ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਸਾਥੀ ਬਲਵਿੰਦਰ ਸਿੰਘ ਨੂੰ ਪੁਲਿਸ ਨੇ ਕੱਲ੍ਹ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਉਸ ਨੂੰ ਸੀਆਈਏ ਬਠਿੰਡਾ ਵਿੱਚ ਹਿਰਾਸਤ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਅੱਜ ਉਹਨੂੰ ਮਾਣਯੋਗ ਅਦਾਲਤ ਵਿੱਚ ਪੁੱਛਗਿੱਛ ਲਈ ਰਿਮਾਂਡ ਤੇ ਲਿਆਂਦਾ ਗਿਆ। ਇਸ ਵਿੱਚ ਮਹੱਤਵਪੂਰਨ ਖੁਲਾਸੇ ਹੋਣ ਦੀ ਸੰਭਾਵਨਾ ਹੈ, ਜਿੱਥੇ ਕਿ ਸ਼ਰਾਬ ਦੇ ਮਾਮਲੇ 'ਚ ਗ੍ਰਿਫਤਾਰ ਬਰਖਾਸਤ ਮਹਿਲਾ ਕਾਂਸਟੇਬਲ ਦੇ ਜਦੋਂ ਉਸ ਨੂੰ ਅੱਜ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਤੇ ਅਦਾਲਤ ਵਿੱਚ ਪੇਸ਼ ਕੀਤਾ, ਪੁਲਿਸ ਇਸ ਨੂੰ ਮਾਣਯੋਗ ਅਦਾਲਤ ਤੋਂ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਲਵਿੰਦਰ ਸਿੰਘ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਮੁਲਾਜ਼ਮ ਉਹਨਾਂ ਨੂੰ ਲੈ ਕੇ ਜਾ ਰਹੇ ਹਨ, ਜਿੱਥੇ ਕਿ ਉਹਨਾਂ ਵੱਲੋਂ ਤਿੰਨ ਦਿਨ ਦਾ ਉਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈ। ਇਸ ਸੰਬੰਧੀ ਐਸਐਚਓ ਹਰਜੀਵਨ ਸਿੰਘ ਨੇ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਜਾਣਕਾਰੀ ਦਿੱਤੀ ਗਈ ਅਤੇ ਇਸ ਸੰਬੰਧੀ ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ। ਰਿਪੋਰਟ ਹਰਮਿੰਦਰ ਸਿੰਘ ਅਵਿਨਾਸ਼, ਬਠਿੰਡਾ ਤੋਂ।
ਅੱਜ ਬਲਵਿੰਦਰ ਕੁ- ਜਿਹੜਾ ਸੋਨੂ ਹੈ, ਇਹਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ। ਇਹਦੇ ਚ ਅਸੀਂ ਵੀ ਜੱਜ ਸਾਹਿਬ ਤੋਂ ਸੱਤ ਦਿਨ ਦੀ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕੀਤੀ ਸੀਗੀ, ਜਿਹੜਾ ਸਾਨੂੰ ਜੱਜ ਸਾਹਿਬ ਨੇ ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਠੀਕ ਹੈ। ਹੁਣ ਤੱਕ ਪੁੱਛਗਿੱਛ ਬਾਈ ਜੀ ਕੀ ਸਾਹਮਣੇ ਆਇਆ? ਪਹਿਲਾਂ ਵੀ ਸੀ ਇਹ ਪੂਰੀ ਰਾਤ ਰਹੇ ਨੇ, ਪੁੱਛਗਿੱਛ ਕੁਝ ਐਂਗਲ ਸਾਹਮਣੇ ਆਏਗਾ?
ਇਹ ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਤੁਹਾਨੂੰ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਾਅਦ ਚ ਦੱਸਾਂਗੇ ਇਹਦੇ ਬਾਰੇ।
ਠੀਕ ਹੈ। ਅੱਛਾ, ਜਿਹੜੀ ਮਹਿਲਾ ਕਾਂਸਟੇਬਲ ਆ, ਉਹਦਾ ਰਿਮਾਂਡ ਵੀ ਖਤਮ ਹੋ ਗਿਆ, ਚੌਦਾਂ ਜੁਡੀਸ਼ਰੀ ਕਸਟਡੀ ਸੀ।
ਉਹ ਅ, ਹਾਂਜੀ, ਉਹ ਜਿਹੜਾ ਹੈ ਵੀਸੀ ਰਾਹੀਂ ਹੁੰਦੀ ਹੈ, ਕੋਈ ਉਹਨਾਂ ਦਾ ਵੀਸੀ ਰਾਹੀਂ ਅੱਗੇ ਹੋ ਜਾਊਗਾ।
ਇਹਨਾਂ ਦੋਨਾਂ ਨੂੰ ਬਿਠਾ ਕੇ ਪੁੱਛਗਿੱਛ ਕੀਤੀ ਜਾਵੇਗੀ?
ਉਹ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ, ਬਾਅਦ ਚ ਕਰਾਂਗੇ।
ਇਹ ਗ੍ਰਿਫਤਾਰ ਕਿਸ ਜਗ੍ਹਾ ਤੋਂ ਕੀਤਾ ਸਰ ਇਹ ਕੱਲ?
ਇਹ ਬਾਹਰੋਂ, ਬਠਿੰਡੇ ਤੋਂ ਬਾਹਰ ਅ, ਗ੍ਰਿਫਤਾਰ ਕੀਤਾ ਅਸੀਂ ਤੇ ਅੱਜ ਇਹਨੂੰ ਮਾਨਯੋਗ ਅਦਾਲਤ।
ਕੋਈ ਮਹਿਲਾ ਕਾਂਸਟੇਬਲ ਨੂੰ ਦੁਬਾਰਾ ਲਿਆ ਸਕਦੇ ਆ ਪੁੱਛਗਿੱਛ ਵਾਸਤੇ ਕੁਝ ਇਸ ਤਰ੍ਹਾਂ
ਨਹੀਂ ਨਹੀਂ ਉਹ ਉਹ ਉਹਦੇ ਬਾਰੇ ਉਹਦੇ ਜੇ ਕੋਈ ਦੀ ਇਨਵੈਸਟੀਗੇਸ਼ਨ ਜਿਹੜੀ ਗੱਲ ਆਊਗੀ, ਉਹ ਤੋਂ ਬਾਅਦ ਉਹ ਡਿਸਾਈਡ ਕਰਾਂਗੇ।
ਸਰ, ਕੱਲ ਸ਼ਾਮ ਦਾ ਹਿਰਾਸਤ ਚ ਲਿੱਤਾ ਹੈਗਾ, ਕੁਝ ਆਇਆ ਸਾਹਮਣੇ?
ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ।